ਹੌਲੀ ਪੀ, ਹੌਲੀ।
ਇਹ ਪਿਆਰ ਕਿੱਥੇ ਗਿਆ ਜੀ?
ਤੇ ਫਿਰ ਪਿਆਰ ਨਾਲ, ਫਿਰ ਪਿਆਰ ਨਾਲ ਪੀ ਨਾ।
ਨਹੀਂ, ਪਿਆਰ ਨਾਲ ਇੱਕ ਸਿੱਪ ਹੀ ਲਾਇਆ ਤੇ ਤੂੰ ਹੁੱਜਾ ਮਾਰਨ ਲੱਗ ਗਿਆ।
ਤੂੰ ਤਾਂ ਇੱਕੋ ਸਾਹ 'ਚ ਇੱਕੋ ਸਾਹ 'ਚ ਥੱਲੇ ਚਲਾ ਗਿਆ ਸਾਰਾ ਹੀ। ਚੱਲ ਇੱਕ ਉਹ ਆਈਸ ਵੀ ਪੀਂਦੇ ਮੁੰਡੇ ਆ, ਅੱਲਾ ਮਾਫੀ ਦੇਵੇ, ਨਹੀਂ ਕਰਨਾ ਚਾਹੀਦਾ ਹਨਾ।
ਅੱਲਾਹ ਪਾਕ ਕਿਸੇ ਦੇ ਬੱਚੇ ਨੂੰ ਆਈਸ ਤੇ ਨਾ ਲਾਵੇ।
ਹਾਂ।
ਬੜਾ ਹਕੂਮਤ ਨੂੰ ਚਾਹੀਦਾ ਕੁਛ ਆਈਸ ਦਾ ਵੀ ਕਰਨਾ।
ਮੈਂ ਕਹਿੰਦਾ ਵੇਚਣ ਵਾਲਿਆਂ ਨੂੰ ਫੜਨ।
ਹਾਂ।
ਪੀਣ ਵਾਲਿਆਂ ਨੂੰ ਤਾਂ ਫੜਦੇ ਨਹੀਂ, ਵੇਚਣ ਵਾਲਿਆਂ ਨੂੰ ਤਾਂ ਫੜੋ।
ਹਾਂ।
ਤੇ ਇਹ ਮੈਂ ਹੁਣ ਕਿੰਨੀ ਕੁ ਦੇਰ ਚ ਪੀਣਾ?
ਤੇ ਉੱਥੇ ਬਹਿ ਜਾ ਥੱਲੇ, ਤੈਨੂੰ ਕੋ ਸਾਲ ਡੇਢ ਲਾ ਲਾ ਪੀਣ ਲੱਗਿਆ।
ਉਹ ਥੱਲੇ ਬਹਿ ਕੇ ਵੀ ਮੈਂ ਨਾਰੀਅਲ ਚੋਰੀ ਚੁੱਕਿਆ, ਥੱਲੇ ਬਹਿ ਜਾ।
ਨਹੀਂ ਤੇ ਫਿਰ ਹੁਣ ਤੇਰੇ ਤੇ ਭਾਈ ਆ ਵੀ ਜਦੋਂ ਪੀਣਾ ਪੀ ਲਾ ਤੂੰ, ਸਾਡੇ ਵੱਲੋਂ ਨਾਲ ਲੈ ਜਾ।
ਤੂੰ ਵੀ ਤੇ ਲਾ ਘੁੱਟ।
ਨਹੀਂ ਬਸ ਭਾ, ਮੈਂ ਨਹੀਂ ਜਾਣਾ ਘੁੱਟ।
ਤੂੰ ਪੀ ਯਾਰ।
ਅੱਗੇ ਹੋ ਜਮਾਰੀ ਆ ਤੂੰ।
ਇਹ ਹੋਰ ਕਾਹਦੇ ਕਾਹਦੇ ਵਾਸਤੇ ਸਹੀ ਹੁੰਦਾ?
ਹਾਂਜੀ?
ਕਾਹਦੇ ਕਾਹਦੇ ਵਾਸਤੇ ਸਹੀ ਹੁੰਦਾ? ਜਿਗਰ ਵਾਸਤੇ?
ਬਾ ਜਿਗਰ ਦਾ ਭਾਈ ਇਹ ਠੰਡਾ ਹੁੰਦਾ ਨਾ ਪਾਣੀ, ਤੇ ਗਿਰੀ ਵੀ, ਗਿਰੀ ਦੀ ਤਸੀਰ ਠੰਡੀ ਹੁੰਦੀ ਆ।
ਕੁਦਰਤੀ। ਹਾਂ।
ਵੈਸੇ ਗਰਮ ਕਹਿੰਦੇ ਆ।
ਆ ਮੁੱਕ ਗਿਆ ਪਾਣੀ ਯਾਰ, ਇੱਕੋ ਘੁੱਟ ਚ ਪੀ ਗਿਆ ਯਾਰ ਤੂੰ, ਵੇ ਹੈ ਹੀ ਨਹੀਂ ਹੁਣ ਵਿੱਚ।
ਉਹ ਕਿਹੜਾ ਘੁੱਟ? ਮੈਂ ਇੱਕ ਤੇ ਸਿਪ ਲਾਈ ਆ।
ਐਵੇਂ ਇੱਕ ਸਿਪ?
ਤੂੰ ਕਿਹਾ ਹੀ ਕਿਉਂ ਸੀ? ਤੂੰ ਐਡਾ ਪਿਆਰ ਪਾ ਰਿਹਾ, ਮੈਂ ਤੈਨੂੰ ਕਹਿਣ ਡਿਆ ਵੀ ਤੂੰ ਨਾ ਪਿਆ।
ਨਹੀਂ, ਉਹ ਤੇ ਹੌਲੀ ਹੌਲੀ ਪੀਂਦੇ, ਉਹਨਾਂ ਨੇ ਵੀਹ ਮਿੰਟ ਬਹਿਣਾ ਹੁੰਦਾ ਉੱਥੇ।
ਕੱਲਾ ਪੀ ਲਾ।
ਤੂੰ ਤੇ ਇੱਕਦਮ ਜਿੱਦਾਂ ਆ ਹੁਣ ਹੈ ਹੀ ਨਹੀਂ।
ਵੀਹ ਮਿੰਟ ਬਹਿਣਾ।
ਹਲੋ ਭਾਈ, ਮਿਹਰਬਾਨੀ, ਪਾਣੀ ਪਿਆਇਆ ਤੁਸੀਂ।
ਕਿੱਧਰ ਮਿਹਰਬਾਨੀ?
ਮੈਂ ਉਹ ਖਾਧਾ ਤੇ ਨਹੀਂ ਨਾ, ਮੈਂ ਪਾਣੀ ਪੀਤਾ। ਪਾਣੀ ਤੇ ਵੈਰੀ ਦੁਸ਼ਮਣ ਵੀ ਪਿਆ ਦਿੰਦਾ।
ਕਿਹੜਾ? ਕਿਹੜੀ ਸਬੀਲ ਲਾਈ ਹੈ ਜਿਹੜਾ ਤੂੰ?
ਪਾਣੀ ਪਿਆਉਣਾ ਕਿਸੇ ਨੂੰ ਪਤਾ ਕਿੰਨਾ ਸਵਾਬ ਆ?
ਨਾਰੀਅਲ ਦਾ ਨਹੀਂ, ਉਹ ਸਾਦਾ ਪਾਣੀ ਦੀ ਮਿਸਾਲ ਆ।
ਨਹੀਂ, ਨਾਰੀਅਲ ਵੀ, ਉਹ ਵੀ ਪਾਣੀ ਆ। ਤੂੰ ਆਪ ਹੀ ਕਿਹਾ ਜੀ ਇਹਦੇ ਚ ਪਾਣੀ ਹੈਗਾ।
ਉਹ ਪਾਣੀ ਆ, ਇਹ ਨਾਰੀਅਲ ਦਾ ਪਾਣੀ ਆ। ਐਡਾ ਤੂੰ ਸਵਾਬ ਦਰੈਨ ਸਾਨੂੰ ਪਹੁੰਚਾਉਣ ਆਇਆ।
ਮਿੱਠਾ ਪਾਣੀ ਵੀ ਤੇ ਪਿਆ ਹੀ ਦਿੰਦੇ।
ਲਿਆਓ, ਪੈਸੇ ਦਵੋ।
ਪਾਣੀ ਦੇ ਸ਼ਿਮਰ ਆ ਤੂੰ, ਯਜ਼ੀਦ ਆ।
ਓਏ ਹੈਲੋ, ਓਏ ਅਕਲ ਕਰ, ਓਏ ਅਕਲ ਕਰ, ਅਕਲ ਕਰ, ਅਕਲ ਕਰ।
ਹੈ? ਪਾਣੀ ਦੇ ਪੈਸੇ ਮੰਗਣ ਪਿਆ। ਪਾਣੀ ਦੇ ਕੌਣ ਪੈਸੇ ਮੰਗਦਾ? ਅਗਰ ਮੈਂ ਗਰੀ ਖਾਧੀ ਆ ਤੇ ਮੇਰੇ ਕੋਲ ਲੈ ਤੂੰ, ਜਦ ਮੈਂ ਪਾਣੀ
ਨਹੀਂ ਤੇ ਆ ਲਾਇਆ ਵਾ ਭਾਈ ਸਾਡੇ ਵੱਲੋਂ ਹੁਣੇ।
ਤੈਨੂੰ ਮੈਂ ਉਹ ਚ ਪਾਣੀ ਪਾ ਕੇ ਲਿਆ ਦਿੰਦਾ ਉੱਥੋਂ।
ਉਹ ਉਹ ਪਾਣੀ ਤੇ ਪੀ ਲਾ, ਆਪ ਹੀ ਲੈ ਜਾ, ਤੁਸੀਂ ਪੈਸੇ ਦਵੋ ਨਾ ਇਹਦੇ।